ਮਸੀਹ ਦੀ। ਮੈਂ ਖੁਦਾਵੰਦ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਆਪ ਸਭ ਦਾ welcome ਕਰਦਾ ਹਾਂ ਔਰ ਸਵਾਗਤ ਕਰਦਾ ਹਾਂ ਔਰ Nahar Fire of the Holy Spirit Church village Allowal, ਤਹਿਸੀਲ ਨਕੋਦਰ ਔਰ ਡਿਸਟ੍ਰਿਕਟ ਜਲੰਧਰ ਵੱਲੋਂ ਵੀ ਆਪ ਸਭ ਦਾ welcome ਕਰਦਾ ਹਾਂ, ਸਵਾਗਤ ਕਰਦਾ ਹਾਂ ਔਰ ਵਿਸ਼ਵਾਸ ਕਰਦਾ ਹਾਂ ਕਿ ਤੁਸੀਂ ਸਭ ਬਲੈਸ ਹੋ ਖੁਦਾਵੰਦ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਬਾਈਬਲ ਦੇ ਵਿੱਚ ਲਿਖਿਆ ਹੈ, ਕਹਿੰਦਾ ਕਿ ਸਮੇਂ ਨੂੰ ਆਪਣੇ ਲਈ ਲਾਭਦਾਇਕ ਬਣਾਓ, ਕਿਉਂ ਜੋ ਦਿਨ ਬੁਰੇ ਆ। ਹਾਲੇਲੂਇਆ। ਜਦੋਂ ਅਸੀਂ ਉਤਪਤ ਦੀ ਕਿਤਾਬ ਉਹਦਾ ਛੇ ਅਧਿਆਇ ਪੜ੍ਹਦੇ ਹਾਂ ਤਾਂ ਉੱਥੇ ਇੱਕ ਪਰਸਨ ਦਾ ਜ਼ਿਕਰ ਆਉਂਦਾ ਜਿਹਦਾ ਨਾਮ ਸੀਗਾ ਨੂਹ। ਹਾਲੇਲੂਇਆ। ਜਿਹਦਾ ਨਾਮ ਸੀਗਾ ਨੂਹ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਸ ਟਾਈਮ ਦੀ ਦੁਨੀਆ ਦੇ ਵਿੱਚ, ਉਸ ਟਾਈਮ ਦੇ ਜ਼ਮਾਨੇ ਦੇ ਵਿੱਚ ਨੂਹ ਆਪਣੇ ਸਮੇਂ ਦੇ ਵਿੱਚ ਖੁਦਾ ਦੇ ਪ੍ਰਤੀ ਇੱਕ ਸੰਪੂਰਨ ਮਨੁੱਖ ਸੀਗਾ। ਹਾਲੇਲੂਇਆ। ਵੈਸੇ ਤਾਂ ਖੁਦਾ ਨੇ ਸਾਰੇ ਜਿੰਨੇ ਵੀ ਜੀਵ ਜੰਤੂ, ਪਸ਼ੂ ਪੰਛੀ ਜਿਹੜੇ ਅਸਮਾਨ ਦੇ ਵਿੱਚ ਉੱਡਦੇ ਆ, ਜਿਹੜੇ ਸਮੁੰਦਰ ਦੇ ਵਿੱਚ ਰਹਿੰਦੇ ਆ, ਹਨਾ, ਚਾਹੇ ਉਹ ਵੱਡੇ ਆ ਚਾਹੇ ਛੋਟੇ ਆ, ਸਭ ਜਿਹੜੇ ਆ ਉਹ ਪਰਮੇਸ਼ਰ ਨੇ ਬਣਾਏ। ਔਰ ਜਿਹੜਾ ਇਨਸਾਨ ਸੀਗਾ, ਪਰਮੇਸ਼ਰ ਨੇ ਇਨਸਾਨ ਨੂੰ ਵੀ ਆਪਣਾ ਰੂਪ, ਆਪਣਾ ਸਰੂਪ ਤੇ ਪਰਮੇਸ਼ਰ ਨੇ ਇਨਸਾਨ ਨੂੰ ਬਣਾਇਆ ਸੀ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਇਨਸਾਨ ਜਿਹੜਾ ਪਰਮੇਸ਼ਰ ਨੇ ਆਪਣੇ ਰੂਪ ਔਰ ਆਪਣੇ ਸਰੂਪ ਤੇ ਬਣਾਇਆ ਸੀਗਾ, ਇਹ ਵਿਗੜ ਗਿਆ। ਹਾਲੇਲੂਇਆ। ਇਹਨੇ ਕੀ ਕਰ ਦਿੱਤਾ? ਬੁਰਿਆਈ ਕਰਨੀ ਸ਼ੁਰੂ ਕਰ ਦਿੱਤੀ। ਇਹਨੇ ਕੀ ਕਰਨਾ ਸ਼ੁਰੂ ਕਰ ਦਿੱਤਾ? ਇਹਨੇ ਪਾਪ ਕਰਨਾ ਸ਼ੁਰੂ ਕਰ ਦਿੱਤਾ। ਹਾਲੇਲੂਇਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਆਦਮ ਤੇ ਹਵਾ ਨੂੰ ਪਰਮੇਸ਼ਰ ਨੇ ਬਣਾਇਆ, ਉਹਨਾਂ ਤੋਂ ਜਿੰਨੀ ਵੀ ਸੰਤਾਨਾਂ ਪੈਦਾ ਹੋਈਆਂ ਜਾਂ ਉਹਨਾਂ ਦੀਆਂ ਸੰਤਾਨਾਂ ਤੋਂ ਸੰਤਾਨਾਂ ਜਿਹੜੀਆਂ ਪੈਦਾ ਹੋਈਆਂ, ਉਹ ਪਰਮੇਸ਼ਰ ਨੇ ਉਹ ਸਾਰੀ ਦੁਨੀਆ ਨੂੰ ਖਤਮ ਕਰ ਦਿੱਤਾ ਸੀਗਾ। ਕਿਉਂ ਖਤਮ ਕਰ ਦਿੱਤਾ? ਉਹਦੇ ਪਿੱਛੇ ਕਾਰਨ ਸੀਗਾ, ਕਿਉਂਕਿ ਪਰਮੇਸ਼ਰ ਕਹਿੰਦਾ ਕਿ ਮੇਰਾ ਜਿਹੜਾ ਆਤਮਾ ਆ, ਮੇਰਾ ਜਿਹੜਾ ਮੈਂ ਕਦ ਤੱਕ ਕਹਿੰਦਾ ਜ਼ੋਰ ਮਾਰਾਂਗਾ, ਕਿਉਂਕਿ ਕਦ ਤੱਕ ਕਹਿੰਦਾ ਮੈਂ ਜ਼ੋਰ ਮਾਰਾਂਗਾ ਆਦਮੀ ਦੇ ਆਦਮੀ ਦੇ ਹਾਂ ਆਦਮੀ ਦੇ ਲਈ, ਹੈ ਨਾ, ਇੱਕ ਇਨਸਾਨ ਦੇ ਲਈ ਕਦ ਤੱਕ ਪਰਮੇਸ਼ਰ ਕਹਿੰਦਾ ਮੈਂ ਜ਼ੋਰ ਮਾਰਾਂਗਾ? ਕਿਉਂਕਿ ਖੁਦਾਵੰਦ ਨੇ ਦੇਖ ਲਿਆ ਸੀਗਾ ਕਿ ਜਿਹੜਾ ਆਦਮ ਜਿਹੜਾ ਮੈਂ ਬਣਾਇਆ ਆ, ਉਹ ਕੀ ਹੋ ਚੁੱਕਾ ਆ? ਭ੍ਰਿਸ਼ਟ ਹੋ ਚੁੱਕਾ। ਉਹ ਕੀ ਹੋ ਚੁੱਕਾ ਆ? ਉਹ ਬੁਰਿਆਈ ਦੇ ਨਾਲ ਭਰ ਚੁੱਕਿਆ ਆ, ਉਹ ਈਰਖਾ ਝੂਠ ਦੇ ਨਾਲ ਭਰ ਚੁੱਕਾ ਹੈ। ਇਸ ਕਰਕੇ ਪਰਮੇਸ਼ਵਰ ਨੇ ਇੱਕ ਡਿਸੀਜਨ ਲਿਆ, ਪਰਮੇਸ਼ਵਰ ਨੇ ਇੱਕ ਡਿਸੀਜਨ ਲਿਆ। ਪਰਮੇਸ਼ਵਰ ਨੇ ਕਿਹਾ ਕਿ ਜਿਹੜਾ ਇਨਸਾਨ ਮੈਂ ਆਪਣੇ ਹੱਥੀਂ ਬਣਾਇਆ, ਜਿਹੜੀ ਦੁਨੀਆ ਮੈਂ ਬਣਾਈ ਆ, ਮੈਂ ਉਸ ਨੂੰ ਕੀ ਕਰ ਦਿਆਂਗਾ? ਖਤਮ ਕਰ ਦਿਆਂਗਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਇਹ ਜਿਹੜੀ ਦੁਨੀਆ ਆ ਇਹ ਦੁਬਾਰੇ ਮੁੜ ਬਸੀ ਆ। ਜਿਹੜੀ ਪਹਿਲੀ ਦੁਨੀਆ ਸੀ ਉਹ ਪਰਮੇਸ਼ਰ ਨੇ ਖਤਮ ਕਰ ਦਿੱਤੀ ਸੀ।
ਇਹ ਜਿਹੜੀ ਦੂਸਰੀ ਦੁਨੀਆ ਦੀ ਸ਼ੁਰੂਆਤ ਹੋਈ ਆ, ਇਹ ਕਿੱਥੋਂ ਹੋਈ? ਇਹ ਨੂਹ ਤੋਂ ਹੋਈ, ਨੂਹ ਔਰ ਨੂਹ ਦੀ ਸੰਤਾਨ ਤੋਂ। ਤੁਸੀਂ ਤਾਂ ਮੈਂ ਜਿਹੜੇ ਆ, ਉਹ ਨੂਹ ਨਾਮ ਦੇ ਬੰਦੇ ਦੀ ਕੀ ਆ? ਸੰਤਾਨ ਆ। ਪਹਿਲੀ ਸੰ ਪਹਿਲੀ ਦੁਨੀਆ ਕਿਉਂ ਖਤਮ ਕਰ ਦਿੱਤੀ? ਆਓ ਅਸੀਂ ਪੜ੍ਹਦੇ ਹਾਂ। ਖੁਦਾਵੰਦ ਦੇ ਮੁਬਾਰਕ ਲੋਕੋ, ਉਤਪਤ ਦੀ ਕਿਤਾਬ, ਪਵਿੱਤਰ ਬਾਈਬਲ ਦੇ ਵਿੱਚੋਂ ਜਦੋਂ ਅਸੀਂ ਉਤਪਤ ਦੀ ਕਿਤਾਬ ਉਹਦਾ ਛੇ ਅਧਿਆਏ ਉਹਦੇ ਉਹਦੇ ਜਦੋਂ ਪਹਿਲੇ ਵਚਨ ਨੂੰ ਪੜ੍ਹਦੇ ਹਾਂ, ਇਹਦੇ ਵਿੱਚ ਲਿਖਿਆ ਆ, ਕਹਿੰਦਾ ਤਾਂ ਇਉਂ ਹੋਇਆ ਜਦ ਆਦਮੀ ਜ਼ਮੀਨ ਉੱਤੇ ਵਧਣ ਲੱਗੇ, ਹਨਾ। ਮਤਲਬ ਕਿ ਜਦੋਂ ਲੋਕ ਲੋਕ ਜਿਹੜੇ ਸੀਗੇ, ਜੈ ਮਸੀਹ ਦੀ ਬ੍ਰਦਰ ਜੀ ਹਰਦੀਪ ਸਿੰਘ, ਹਾਈ ਹੈਲੋ, ਹਾਂਜੀ ਬ੍ਰਦਰ ਜੀ ਜੈ ਮਸੀਹ ਦੀ। ਤੇ ਪਲੀਜ਼ ਮੈਨੂੰ ਦੱਸਿਓ ਕਿ ਮੇਰੀ ਜਿਹੜੀ ਆਵਾਜ਼ ਆ ਉਹ ਤੁਹਾਡੇ ਤੱਕ ਕਲੀਅਰ ਪਹੁੰਚਦੀ ਹੈ ਜੀ? ਤਾਂ ਫਿਰ ਆਪਾਂ ਸ਼ੁਰੂ ਕਰਦੇ। Hallelujah, thank you Jesus, thank you Lord Holy Spirit God. ਕੋਈ ਵੀ ਭੈਣ ਜਾਂ ਭਾਈ, ਆਪਾਂ ਚਾਰ ਜਣ ਜੁੜੇ ਹੋਏ ਆ, ਤੇ ਪਲੀਜ਼ ਮੈਨੂੰ ਦੱਸਿਓ ਕਿ ਤੁਹਾਡੇ ਤੱਕ ਮੇਰੀ ਆਵਾਜ਼ ਜਿਹੜੀ ਆ ਉਹ ਸਹੀ ਤਰੀਕੇ ਨਾਲ ਪਹੁੰਚਦੀ ਹੈ ਜੀ। ਤੋ ਆਪਾਂ ਛੇ ਦੇ ਜਦੋਂ ਆਪਾਂ ਪੜ੍ਹਦੇ ਹਾਂ ਇੱਕ ਨੂੰ, ਲਿਖਿਆ ਕਹਿੰਦਾ ਤਾਂ ਇਉਂ ਹੋਇਆ ਜਦ ਆਦਮੀ ਜ਼ਮੀਨ ਉੱਤੇ ਵਧਣ ਲੱਗ ਪਏ ਔਰ ਉਹਨਾਂ ਉਹਨਾਂ ਤੋਂ ਧੀਆਂ ਜੰਮੀਆਂ, ਤਾਂ ਪਰਮੇਸ਼ਰ ਦੇ ਪੁੱਤਰਾਂ ਨੇ ਆਦਮੀ ਦੀਆਂ ਧੀਆਂ ਨੂੰ ਵੇਖਿਆ ਭਾਈ ਉਹ ਸੋਹਣੀਆਂ ਹਨ। ਤਦ ਉਹਨਾਂ ਨੇ ਉਹਨਾਂ ਨੇ ਆਪਣੇ ਲਈ ਸਾਰੀਆਂ ਚੁਣੀਆਂ ਹੋਈਆਂ ਵਿੱਚੋਂ ਤੀਵੀਆਂ ਕੀਤੀਆਂ। ਅਤੇ ਯਹੋਵਾ ਨੇ ਆਖਿਆ ਕਿ ਮੇਰਾ ਆਤਮਾ ਆਦਮੀ ਦੇ ਵਿਰੁੱਧ ਸਦਾ ਤੀਕਰ ਜ਼ੋਰ ਨਹੀਂ ਮਾਰੇਗਾ। ਮਤਲਬ ਕਿ ਧਰਤੀ ਦੇ ਉੱਤੇ ਬੁਰਿਆਈ ਬਹੁਤ ਵੱਧ ਚੁੱਕੀ ਸੀ। ਤਾਂ ਪਰਮੇਸ਼ਰ ਕੀ ਕਹਿੰਦਾ? ਪਰਮੇਸ਼ਰ ਕਹਿੰਦਾ ਕਿ ਆਦਮੀ ਕੀ ਕਹਿੰਦਾ? ਕਹਿੰਦਾ ਕਹਿੰਦਾ ਅਤੇ ਯਹੋਵਾ ਨੇ ਆਖਿਆ ਕਿ ਮੇਰਾ ਆਤਮਾ ਆਦਮੀ ਦੇ ਵਿਰੁੱਧ ਸਦਾ ਤੀਕਰ ਜ਼ੋਰ ਨਹੀਂ ਮਾਰੇਗਾ, ਕਿਉਂਕਿ ਉਹ ਸਰੀਰ ਹੀ ਹੈ। ਹਾਲੇਲੂਇਆ। ਪਰਮੇਸ਼ਰ ਕੀ ਕਹਿੰਦਾ? ਕਹਿੰਦਾ ਕਹਿੰਦਾ ਕਿ ਮੇਰਾ ਜਿਹੜਾ ਆਤਮਾ ਆ ਉਹ ਆਦਮੀ ਦੇ ਲਈ ਸਦਾ ਜ਼ੋਰ ਨਹੀਂ ਮਾਰ ਸਕਦਾ, ਕਿਉਂਕਿ ਜਿਹੜਾ ਆਦਮੀ ਆ ਉਹ ਹਮੇਸ਼ਾ ਸਰੀਰ ਦੇ ਵਿੱਚ ਹੀ ਚੱਲ ਰਿਹਾ। ਮਤਲਬ ਕਿ ਜਿਸ ਆਦਮੀ ਨੂੰ ਮੈਂ ਬਣਾਇਆ ਸੀ, ਮੈਂ ਚਾਹੁੰਦਾ ਸੀ ਕਿ ਉਹ ਸਪਿਰਚੁਅਲਤਾਈ ਦੇ ਵਿੱਚ ਚੱਲੇ, ਆਤਮਿਕਤਾਈ ਦੇ ਵਿੱਚ ਚੱਲੇ, ਪਰ ਉਹ ਨਹੀਂ ਚੱਲ ਰਿਹਾ, ਹਨਾ। ਕੀ ਕਹਿੰਦਾ? ਉਹ ਸਰੀਰ ਹੀ ਹੈ। ਕੀ ਕਹਿੰਦਾ? ਉਹ ਸਰੀਰ ਹੀ ਹੈ, ਸੋ ਉਹਦੇ ਦਿਨ ਇੱਕ ਸੌ ਵੀਹ ਵਰ੍ਹੇ ਦੇ ਹੋਣਗੇ। ਪਰਮੇਸ਼ਰ ਨੇ ਨਾਲ ਦੀ ਨਾਲ ਆਦਮੀ ਦੀ ਉਮਰ ਵੀ ਠਹਿਰਾਤੀ। ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹਨਾ, ਹਜ਼ਾਰਾਂ ਸਾਲ, ਕਿਸੇ ਦੀ ਨੌ ਸੌ ਪੱਚੀ ਸਾਲ ਉਮਰ, ਕਿਸੇ ਦੀ ਅੱਠ ਸੌ ਸਾਲ ਉਮਰ, ਪਹਿਲਾਂ ਬਹੁਤ ਉਮਰਾਂ ਸੀਗੀਆਂ। ਪਰ ਜਿੱਦਾਂ ਜਿੱਦਾਂ ਇਨਸਾਨ ਬੁਰਿਆਈ ਕਰਦਾ ਗਿਆ, ਕਰਦਾ ਗਿਆ, ਕਰਦਾ ਗਿਆ, ਉੱਦਾਂ ਉੱਦਾਂ ਹੀ ਉਮਰ ਘਟਦੀ ਗਈ ਔਰ ਖੁਦਾ ਨੇ ਇੱਕ ਸੌ ਵੀਹ ਵਰ੍ਹੇ ਇਨਸਾਨ ਦੀ ਜਿਹੜੀ ਉਮਰ ਆ ਉਹ ਠਹਿਰਾ ਦਿੱਤੀ। ਅੱਗੇ ਲਿਖਿਆ ਆ, ਜਦੋਂ ਅਸੀਂ ਪੰਜ ਨੂੰ ਪੜ੍ਹਦੇ ਹਾਂ, ਲਿਖਿਆ ਕਹਿੰਦਾ ਫਿਰ ਯਹੋਵਾ ਨੇ ਵੇਖਿਆ ਕਿ ਆਦਮੀ ਦੀ ਬੁਰਿਆਈ ਧਰਤੀ ਉੱਤੇ ਵੱਧ ਗਈ ਹੈ ਆਦਮੀ ਜਿਹੜੇ ਕਿ ਪਰਮੇਸ਼ਰ ਨੇ ਆਪਣੇ ਰੂਪ ਤੇ ਆਪਣੇ ਸਰੂਪ ਦੇ ਉੱਤੇ ਬਣਾਏ ਸੀ, ਤਾਂ ਪਰਮੇਸ਼ਰ ਕੀ ਦੇਖਦਾ? ਕਹਿੰਦਾ ਫਿਰ ਯਹੋਵਾ ਨੇ ਵੇਖਿਆ ਕਿ ਆਦਮੀ ਦੀ ਬੁਰਾਈ ਧਰਤੀ ਉੱਤੇ ਵੱਧ ਗਈ ਹੈ। ਕਿਉਂਕਿ ਜਿਹੜਾ ਆਦਮ ਪਰਮੇਸ਼ਰ ਨੇ ਬਣਾਇਆ ਸੀ, ਜਿਹੜੀ ਦੁਨੀਆ ਪਰਮੇਸ਼ਰ ਨੇ ਬਣਾਈ ਸੀ, ਉਹਨੇ ਆਪਣੇ ਸਿਮਰਨ ਦੇ ਲਈ ਬਣਾਈ ਸੀ, ਹੈ ਨਾ। ਪਰ ਇਨਸਾਨ ਕੀ ਹੋ ਗਿਆ? ਸੈਲਫਿਸ਼ ਹੋ ਗਿਆ, ਹਨਾ, ਇੱਕ ਦੂਸਰੇ ਦਾ ਵਿਰੋਧ ਕਰਨਾ ਸ਼ੁਰੂ ਹੋ ਗਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਖੁਦਾਵੰਦ ਨੇ ਕਦੀ ਵੀ ਵਿਰੋਧਤਾਈ ਕਰਨੀ ਨਹੀਂ ਸਾਨੂੰ ਦੱਸੀ। ਅੱਜ ਅਸੀਂ ਬਹੁਤ ਸਾਰੇ ਲੋਕ ਇੱਕ ਦੂਸਰੇ ਦਾ ਵਿਰੋਧ ਕਰਦੇ ਹਾਂ, ਇੱਕ ਦੂਸਰੇ ਦੇ ਨਾਲ ਜੈਲਸ ਕਰਦੇ ਹਾਂ, ਇੱਕ ਦੂਸਰੇ ਦੇ ਨਾਲ ਈਰਖਾ ਕਰਦੇ ਹਾਂ, ਇੱਕ ਦੂਸਰੇ ਦੀ ਨਿੰਦਿਆ ਕਰਦੇ ਹਾਂ, ਚੁਗਲੀ ਕਰਦੇ ਹਾਂ। ਬਹੁਤ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਅਸੀਂ ਇੱਕ ਦੂਸਰੇ ਦੇ ਖਿਲਾਫ ਕਰਦੇ ਹਾਂ। ਪਰ ਮੇਰੇ ਅਜ਼ੀਜ਼ੋ, ਜੇ ਅੱਜ ਵੀ ਅਸੀਂ ਇਹ ਚੀਜ਼ਾਂ ਕਰਦੇ ਹਾਂ ਤੇ ਅੱਜ ਅਸੀਂ ਖੁਦਾ ਤੋਂ ਬਹੁਤ ਦੂਰ ਹਾਂ। ਸਾਨੂੰ ਸੋਚਣਾ ਪਏਗਾ ਕਿ ਸਾਡਾ ਜਿਹੜਾ ਲੈਵਲ ਆ ਉਹ ਕਿੱਥੇ ਕੁ ਤੱਕ ਦਾ ਆ, ਹਨਾ। ਜੇ ਅਸੀਂ ਸਪਿਰਚੁਅਲਤਾਈ ਦੇ ਵਿੱਚ ਚੱਲੀਏ, ਜੇ ਅਸੀਂ ਖੁਦਾ ਦੇ ਵਚਨ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਤੀਤ ਕਰੀਏ, ਤੇ ਸੱਚਮੁੱਚ ਸੱਚਮੁੱਚ ਅਸੀਂ ਖੁਦਾ ਦਾ ਖੁਦਾ ਦੇ ਵਰਗੇ ਬਣ ਸਕਦੇ, ਖੁਦਾ ਦਾ ਨੇਚਰ ਸਾਡੇ ਵਿੱਚ ਆ ਸਕਦਾ, ਖੁਦਾ ਦੀਆਂ ਜਿਹੜੀਆਂ ਆਦਤਾਂ ਆ ਉਹ ਸਾਡੇ ਵਿੱਚ ਆ ਸਕਦੀਆਂ, ਹਨਾ। ਕੀ ਕਹਿੰਦਾ? ਫਿਰ ਯਹੋਵਾ ਨੇ ਵੇਖਿਆ ਕਿ ਆਦਮੀ ਦੀ ਬੁਰਾਈ ਧਰਤੀ ਉੱਤੇ ਵੱਧ ਗਈ ਹੈ ਔਰ ਉਸ ਦੇ ਮਨ ਦੇ ਵਿਚਾਰ ਵਿਚਾਰਾਂ ਦੀ ਹਰ ਇੱਕ ਭਾਵਨਾ ਸਾਰਾ ਦਿਨ ਬੁਰੀ ਰਹਿੰਦੀ ਆ। ਅੱਜ ਬਹੁਤ ਸਾਰੇ ਲੋਕ ਇੱਦਾਂ ਦੇ ਹੈਗੇ ਆ ਜਿਹੜੇ ਰਾਤ ਨੂੰ ਆਪਣੇ ਬਿਸਤਰਿਆਂ ਦੇ ਉੱਤੇ ਸੌਂਦੇ ਆ, ਪਰ ਉਹਨਾਂ ਦੀ ਜਿਹੜੀ ਵਿਚਾਰਧਾਰਾ ਆ ਉਹ ਕਿ ਇੰਨੀ ਕੁ ਮਤਲਬ ਕਿ ਮਾੜੀ ਆ, ਮਾੜੀ ਸੋਚ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਉਹ ਮੰਜੇ 'ਤੇ ਪਏ ਵੀ ਦੂਸਰਿਆਂ ਦੇ ਵਰਖਲਾਫ ਸੋਚੀ ਜਾਂਦੇ ਆ। ਉਹ ਦੂਸਰਿਆਂ ਨੂੰ ਦੂਸਰਿਆਂ ਦੇ ਪ੍ਰਤੀ ਮਤਲਬ ਕਿ ਇੰਨੀ ਕੁ ਈਰਖਾ, ਪਲੈਨਿੰਗ ਪਲੈਨਿੰਗ ਕਰਦੇ ਆ, ਪਲੈਨਿੰਗਾਂ ਕਰਦੇ ਆ ਕਿ ਸਵੇਰ ਚੜ੍ਹੀ ਉਹਨੂੰ ਕਿੱਦਾਂ ਸਿੱਟਾਂਗੇ, ਹੈ ਨਾ, ਜਾਣੀ ਕਹਿਣ ਦਾ ਮਤਲਬ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੇਰੇ ਪਿਆਰੇ ਭੈਣੋ ਤੇ ਭਾਈਓ, ਵਚਨ 'ਚ ਲਿਖਿਆ ਕਹਿੰਦਾ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਹੀ ਵੱਢੋਗੇ। ਜੇ ਅੱਜ ਤੁਸੀਂ ਤਾਂ ਮੈਂ ਬੁਰਾਈ ਕਰ ਰਹੇ ਹਾਂ, ਜਾਂ ਅੱਜ ਤੁਸੀਂ ਤਾਂ ਮੈਂ ਈਰਖਾ ਕਰ ਰਹੇ ਹਾਂ, ਜੇ ਅੱਜ ਤੁਸੀਂ ਤਾਂ ਮੈਂ ਨਿੰਦਿਆ ਕਰ ਰਹੇ ਹਾਂ, ਚੁਗਲੀ ਕਰ ਰਹੇ ਹਾਂ, ਝੂਠ ਬੋਲ ਰਹੇ, ਫਰੇਬ ਕਰ ਰਹੇ ਹਾਂ, ਹਨਾ, ਤੇ ਸਾਨੂੰ ਇਹਦਾ ਅਜਰ ਮਿਲੇਗਾ। ਸਾਡੀ ਪ੍ਰਾਰਥਨਾ ਕੀਤੀ ਦਾ ਕੋਈ ਫਾਇਦਾ ਨਹੀਂ, ਸਾਡਾ ਬਾਈਬਲ ਪੜ੍ਹੇ ਦਾ ਕੋਈ ਫਾਇਦਾ ਨਹੀਂ, ਸਾਡੇ ਚੰਗੇ ਕੰਮ ਕੀਤਿਆਂ ਦਾ ਕੋਈ ਫਾਇਦਾ ਨਹੀਂ, ਉਹਨਾਂ ਉਹ ਕਿਸੇ ਵੀ ਲੇਖੇ ਨਹੀਂ ਲੱਗਣਗੇ। ਹਾਲੇਲੂਇਆ। ਕੀ ਕਹਿੰਦਾ? ਕਹਿੰਦਾ ਫਿਰ ਪਰਮੇਸ਼ਰ ਨੇ ਵੇਖਿਆ ਕਿ ਆਦਮੀ ਦੀ ਬੁਰੇ ਆਦਮੀ ਦੀ ਬੁਰਾਈ ਜਿਹੜੀ ਧਰਤੀ ਉੱਤੇ ਵੱਧ ਗਈ, ਹਨਾ, ਵੱਧ ਗਈ, ਔਰ ਉਸ ਦੇ ਮਨ ਦੇ ਵਿਚਾਰਾਂ ਦੀ ਹਰ ਇੱਕ ਭਾਵਨਾ ਸਾਰਾ ਦਿਨ ਕਹਿੰਦਾ ਬੁਰੀ ਆ। ਇਨਸਾਨ ਕੀ ਹੋ ਗਿਆ? ਸੈਲਫਿਸ਼ ਹੋ ਗਿਆ, ਆਪਣੇ ਬਾਰੇ ਸੋਚਣ ਵਾਲਾ, ਆਪਣੇ ਬਾਰੇ ਸੋਚਣ ਵਾਲਾ ਬਣ ਗਿਆ। ਅੱਜ ਅਸੀਂ ਵੀ ਇੱਦਾਂ ਹੀ ਆ, ਜਦੋਂ ਅਸੀਂ ਦੇਖਦੇ ਹਾਂ ਲੋਕਾਂ ਨੂੰ ਨਾ, ਅਸੀਂ ਕਹਿੰਦੇ ਆਹ ਵੀ ਸਾਡਾ ਹੋ ਜਾਵੇ, ਉਹ ਵੀ ਸਾਡਾ ਹੋ ਜਾਵੇ, ਉਹ ਵੀ ਸਾਨੂੰ ਮਿਲ ਜੇ, ਆਹ ਵੀ ਸਾਨੂੰ ਮਿਲ ਜੇ, ਹੈ ਨਾ।
ਹਨਾ। ਪਰ ਅਸੀਂ ਦੂਸਰੇ ਦੂਸਰੇ ਨੂੰ ਦੇਖਣਾ ਪਸੰਦ ਨਹੀਂ ਕਰਦੇ, ਦੂਸਰੇ ਦੀ ਤਰੱਕੀ ਨੂੰ ਅਸੀਂ ਪਸੰਦ ਨਹੀਂ ਕਰਦੇ, ਦੂਸਰੇ ਦੇ ਮਤਲਬ ਕਿ ਜਿਹੜੀ ਉਹਨੂੰ ਕੀ ਉਹਨੂੰ ਕਹਿੰਦੇ ਆ ਫੇਮ ਮਿਲ ਜਾਏ, ਅਸੀਂ ਉਹ ਚੀਜ਼ ਨੂੰ ਪਸੰਦ ਨਹੀਂ ਕਰਦੇ। ਪਰ ਪਰਮੇਸ਼ਵਰ ਨੇ ਸਾਨੂੰ ਇਹ ਚੀਜ਼ ਕਰਨ ਦੇ ਲਈ ਨਹੀਂ ਕਿਹਾ। ਹਾਲੇਲੂਇਆ, ਹਨਾ। ਪਰਮੇਸ਼ਰ ਨੇ ਸਾਨੂੰ ਇਹ ਚੀਜ਼ਾਂ ਕਰਨ ਦੇ ਲਈ ਨਹੀਂ ਕਿਹਾ। ਮੈਂ ਤੁਹਾਨੂੰ ਇਸ ਕਰਕੇ ਦੱਸਦਾ ਆ ਕਿ ਇਹ ਜਿਹੜੀ ਦੁਨੀਆ ਆ, ਇਹ ਖਤਮ ਹੋ ਚੁੱਕੀ। ਫਸਟ ਜਿਹੜੀ ਦੁਨੀਆ ਪਰਮੇਸ਼ਰ ਨੇ ਬਣਾਈ ਸੀ, ਉਹ ਖਤਮ ਕਰ ਦਿੱਤੀ। ਕਿਉਂ ਕਰ ਦਿੱਤੀ? ਕਿਉਂਕਿ ਲੋਕ ਬੁਰੇ ਸੀ, ਲੋਕ ਝੂਠ ਬੋਲਦੇ ਸੀ, ਤਰ੍ਹਾਂ ਤਰ੍ਹਾਂ ਦੀ ਬੁਰਿਆਈ ਕਰਦੇ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਆਪਾਂ ਬਾਈਬਲ ਦੇ ਵਿੱਚੋਂ ਸਦੋਮ ਤੇ ਅਮੋਰਾ ਦੇ ਬਾਰੇ ਪੜ੍ਹਦੇ ਹਾਂ, ਸਦੋਮ ਤੇ ਅਮੋਰਾ ਇੱਕ ਸ਼ਹਿਰ ਸੀਗਾ ਇੱਦਾਂ ਦਾ ਕਿ ਜਿਸ ਨੂੰ ਪਰਮੇਸ਼ਰ ਨੇ ਅੱਗ ਦੇ ਨਾਲ ਕੀ ਕਰ ਦਿੱਤਾ ਸੀ? ਭਸਮ ਕਰ ਦਿੱਤਾ ਸੀ। ਉੱਥੇ ਦੇ ਲੋਕਾਂ ਨੂੰ ਵੀ ਭਸਮ ਕਰ ਦਿੱਤਾ ਸੀ। ਜਦੋਂ ਤੁਸੀਂ ਪਵਿੱਤਰ ਬਾਈਬਲ ਨੂੰ ਪੜ੍ਹਦੇ ਆ ਤਾਂ ਤੁਹਾਨੂੰ ਪਤਾ ਚੱਲੇਗਾ। ਹਾਲੇਲੂਇਆ। ਕੀ ਕਹਿੰਦਾ? ਕਹਿੰਦਾ ਜਿਹੜਾ ਆਦਮੀ ਆ, ਉਹ ਸਾਰੀ ਰਾਤ ਆਪਣੇ ਮੰਜੇ ਉੱਤੇ ਪਿਆ ਵੀ ਮਤਲਬ ਕਿ ਮਾੜਾ ਹੀ ਸੋਚੀ ਜਾਂਦਾ ਆ। ਕਹਿੰਦਾ ਤਾਂ ਯਹੋਵਾ ਨੇ ਆਦਮੀ ਕਹਿੰਦਾ ਤਾਂ ਯਹੋਵਾ ਨੇ ਆਦਮੀ ਦੇ ਧਰਤੀ ਉੱਤੇ ਬਣਾਉਣ ਤੋਂ, ਮਤਲਬ ਕਿ ਤਾਂ ਯਹੋਵਾ ਨੇ ਆਦਮੀ ਦੇ ਧਰਤੀ ਉੱਤੇ ਬਣਾਉਣ ਤੋਂ ਰੰਜ ਹੋਇਆ ਅਤੇ ਉਹ ਮਨ ਵਿੱਚ ਦੁਖੀ ਹੋਇਆ। ਕੌਣ? ਪਰਮੇਸ਼ਰ, ਸ੍ਰਿਸ਼ਟੀਕਰਤਾ, ਜਿਹਨੇ ਸਾਨੂੰ ਬਣਾਇਆ। ਉਹ ਦੁਖੀ ਹੋਇਆ ਆਪਣੇ ਦਿਲ ਦੇ ਵਿੱਚ ਕਿ ਇਹ ਮੈਂ ਕੀ ਬਣਾਤਾ, ਹਨਾ। ਦੁਖੀ ਹੋਇਆ। ਲਿਖਿਆ, ਕਹਿੰਦਾ ਤਦ ਯਹੋਵਾ ਨੇ ਆਖਿਆ, ਮੈਂ ਆਦਮੀ ਨੂੰ ਜਿਹਨੂੰ ਮੈਂ ਉਤਪੰਨ ਕੀਤਾ ਉਤਪੰਨ ਕੀਤਾ ਹਾਂ, ਆਦਮੀ ਨੂੰ, ਡੰਗਰ ਨੂੰ, ਘਿਸਰਨ ਵਾਲੇ ਨੂੰ ਔਰ ਆਕਾਸ਼ ਦੇ ਪੰਛੀ ਨੂੰ ਵੀ ਜ਼ਮੀਨ ਦੇ ਉੱਤੋਂ ਮਿਟਾ ਦਿਆਂਗਾ, ਕਿਉਂ ਜੋ ਮੈਨੂੰ ਉਹਨਾਂ ਦੇ ਬਣਾਉਣ ਤੋਂ ਰੰਜ ਹੋਇਆ। ਹਾਲੇਲੂਇਆ। ਕਹਿੰਦਾ ਮੈਂ ਧਰਤੀ ਦੇ ਉੱਤੋਂ ਜਿਹੜੇ ਆਦਮੀਆਂ ਨੂੰ ਕਹਿੰਦਾ ਮੈਂ ਬਣਾਇਆ, ਨਸ਼ਟ ਕਰ ਦਿਆਂਗਾ, ਇੱਥੋਂ ਤੱਕ ਕਿ ਜਿੰਨੇ ਵੀ ਕਹਿੰਦਾ ਜੀਵ ਜੰਤੂ, ਪਸ਼ੂ ਪੰਛੀ ਜਿਹੜੇ ਕਹਿੰਦਾ ਮੈਂ ਬਣਾਏ ਆ, ਕਹਿੰਦਾ ਅੱਜ ਮੈਨੂੰ ਬੜਾ ਅਫਸੋਸ ਆ ਇਹਨਾਂ ਨੂੰ ਬਣਾਇਆ ਤੇ। ਕਿਉਂ? ਕਿਉਂਕਿ ਇਹ ਸੈਲਫਿਸ਼ ਹੋ ਗਏ। ਤਾਂ ਹੀ ਉਹ ਕਹਿੰਦਾ ਕਹਿੰਦਾ ਇੱਕ ਵੀ ਧਰਮੀ ਨਹੀਂ, ਸਾਰੇ ਦੇ ਸਾਰੇ ਕਹਿੰਦਾ ਭਟਕ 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 ਚੁੱਕੇ ਆ ਤੁਸੀਂ। ਹਾਲੇਲੂਇਆ। ਭਲਾ ਕਰਨ ਵਾਲਾ ਇੱਕ ਵੀ ਨਹੀਂ। ਹਾਲੇਲੂਇਆ। ਤੋ ਕਹਿੰਦਾ ਕਿ ਪਰ ਨੂਹ ਉੱਤੇ ਯਹੋਵਾ ਦੀ ਕਿਰਪਾ ਦੀ ਨਿਗਾਹ ਨਿਗਾਹ ਹੋਈ। ਲਿਖਿਆ, ਇਹ ਨੂਹ ਦੀ ਕੁਲਪੱਤਰੀ ਹੈ। ਨੂਹ ਇੱਕ ਧਰਮੀ ਮਨੁੱਖ ਸੀ ਅਤੇ ਆਪਣੀ ਪੀੜ੍ਹੀ ਵਿੱਚ ਸੰਪੂਰਨ ਅਤੇ ਨੂਹ ਪਰਮੇਸ਼ਰ ਦੇ ਨਾਲ ਨਾਲ ਚੱਲਦਾ ਸੀ। ਹਾਲੇਲੂਇਆ। ਪਰਮੇਸ਼ਰ ਨੇ ਨੂਹ ਦੀ ਕੀ ਕੀਤੀ? ਤਾਰੀਫ ਕੀਤੀ। ਨੂਹ ਦੀ ਕੀ ਕੀਤੀ? ਵਡਿਆਈ ਕੀਤੀ। ਕਹਿੰਦਾ ਕਿ ਜਿਹੜਾ ਨੂਹ ਸੀਗਾ ਨਾ, ਨੂਹ ਆਪਣੇ ਸਮੇਂ ਦੇ ਵਿੱਚ ਕੀ ਧਰਮੀ ਸੀਗਾ, ਇੱਕ ਸੰਪੂਰਨ ਸੀਗਾ, ਪੂਰਾ ਸੀਗਾ। ਪੂਰੇ ਤੁਸੀਂ ਤਾਂ ਮੈਂ ਵੀ ਹੋ ਸਕਦੇ, ਪਰ ਹਰ ਇੱਕ ਗਲਤ ਕੰਮ ਛੱਡਣਾ ਪਵੇਗਾ।
ਹਰ ਇੱਕ ਮਾੜੀ ਚੀਜ਼ ਛੱਡਣੀ ਪਵੇਗੀ, ਹਰ ਇੱਕ ਵੈਰ ਵਿਰੋਧ ਛੱਡਣਾ ਪਵੇਗਾ, ਠੀਕ ਹੈ? ਈਰਖਾ, ਕ੍ਰੋਧ, ਹਰ ਉਹ ਚੀਜ਼ ਜਿਹੜੀ ਇਸ ਅੰਦਰ ਆ। ਪਰਮੇਸ਼ਰ ਮੰਦਰਾਂ ਦੇ ਵਿੱਚ ਨਹੀਂ, ਪਰਮੇਸ਼ਰ ਗਿਰਜਿਆਂ ਦੇ ਵਿੱਚ ਨਹੀਂ, ਪਰਮੇਸ਼ਰ ਦਾ ਅਸਲੀ ਮੰਦਰ ਤੁਸੀਂ ਤਾਂ ਮੈਂ ਆ। ਹਾਲੇਲੂਇਆ। ਪਰਮੇਸ਼ਰ ਤੁਹਾਡੇ ਤੇ ਮੇਰੇ ਅੰਦਰ ਆ ਕੇ ਰਹਿਣਾ ਚਾਹੁੰਦਾ। ਬਾਈਬਲ ਦੇ ਵਿੱਚ ਲਿਖਿਆ, ਕਹਿੰਦਾ ਤੁਹਾਡਾ ਸਰੀਰ ਪਵਿੱਤਰ ਆਤਮਾ ਦਾ ਮੰਦਰ ਆ। ਜੇਕਰ ਤੁਸੀਂ ਮੇਰੇ ਮੰਦਰ ਦਾ ਨਾਸ਼ ਕਰੋਗੇ, ਪਰਮੇਸ਼ਰ ਕਹਿੰਦਾ ਮੈਂ ਤੁਹਾਡਾ ਨਾਸ਼ ਕਰ ਦਿਆਂਗਾ। ਹਾਲੇਲੂਇਆ, ਹਨਾ? ਤੋ ਪਰਮੇਸ਼ਰ ਕੀ ਕਹਿੰਦਾ? ਪਰਮੇਸ਼ਰ ਦੀ ਜਿਹੜੀ ਨਿਗਾਹ ਸੀ ਨੂਹ ਦੇ ਉੱਤੇ, ਉਹ ਚੰਗੀ ਸੀਗੀ। ਹਾਲੇਲੂਇਆ। ਪਰਮੇਸ਼ਰ ਨੇ ਨੂਹ ਦੇ ਸਮੇਂ ਦੇ ਵਿੱਚ ਸਿਰਫ ਨੂਹ ਨੂੰ ਹੀ ਧਰਮੀ ਦੇਖਿਆ। ਨੂਹ ਨੇ ਪ੍ਰਚਾਰ ਵੀ ਕੀਤਾ, ਨੂਹ ਨੇ ਦੱਸਿਆ ਦਿਨ ਬੁਰੇ ਆ, ਹਨਾ, ਤੌਬਾ ਕਰੋ, ਪਰ ਉਹਦੀ ਕੋਈ ਸੁਣਦਾ ਨਹੀਂ ਸੀ। ਲੋਕ ਉਹਨੂੰ ਕਹਿੰਦੇ ਮੂਰਖ ਆ, ਇਹ ਬੇਵਕੂਫ ਆ। ਅੱਜ ਵੀ ਤੁਸੀਂ ਦੇਖੋਗੇ ਪਿੰਡਾਂ ਪਿੰਡਾਂ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ, ਮਨ ਫਿਰਾਓ, ਤੌਬਾ ਕਰੋ, ਕਿਉਂ ਜੋ ਪਰਮੇਸ਼ਵਰ ਦੇ ਹਜ਼ੂਰੋਂ ਸੁੱਖ ਦੇ ਦਿਨ ਆਉਣ। ਹਾਲੇਲੂਇਆ। ਤੋ ਇਹ ਜਿਹੜਾ ਨੂਹ ਸੀਗਾ ਉਸ ਟਾਈਮ ਦੇ ਵਿੱਚ ਧਰਮੀ ਸੀਗਾ। ਹਾਲੇਲੂਇਆ। ਨੂਹ ਉਸ ਟਾਈਮ ਦੇ ਵਿੱਚ ਧਰਮੀ ਸੀ, ਸੰਪੂਰਨ ਸੀਗਾ। ਔਰ ਨੂਹ ਦੀ ਤਾਰੀਫ ਕਿਹਨੇ ਕੀਤੀ? ਪਰਮੇਸ਼ਰ ਨੇ। ਕਹਿੰਦਾ ਕਿ ਮੈਂ ਇਸ ਜਾਣੀ ਕਿ ਦੁਨੀਆ ਦੇ ਵਿੱਚ ਸਿਰਫ ਨੂਹ ਨੂਹ ਦੇ ਉੱਤੇ ਜਦੋਂ ਪਰਮੇਸ਼ਰ ਦੀ ਨੂਹ ਦੇ ਉੱਤੇ ਜਦੋਂ ਪਰਮੇਸ਼ਰ ਦੀ ਕਿਰਪਾ ਹੋਈ ਤੇ ਪਰਮੇਸ਼ਰ ਕੀ ਕਰਦਾ? ਤਾਰੀਫ ਕਰਦਾ ਨੂਹ ਦੀ, ਕਹਿੰਦਾ ਵੀ ਇਹ ਆਪਣੇ ਸਮੇਂ ਦੇ ਵਿੱਚ ਇੱਕ ਧਰਮੀ ਆ। ਹਾਲੇਲੂਇਆ। ਤੋ ਲਿਖਿਆ ਆ, ਕਹਿੰਦਾ ਉਹ ਆਪਣੀ ਪੀੜ੍ਹੀ ਦੇ ਵਿੱਚ ਇੱਕ ਸੰਪੂਰਨ ਮਨੁੱਖ ਸੀ ਜਿਹੜਾ ਪਰਮੇਸ਼ਵਰ ਦੇ ਨਾਲ ਨਾਲ ਚੱਲਣਾ ਚੱਲਦਾ ਸੀਗਾ। ਅੱਜ ਪਰਮੇਸ਼ਵਰ ਦੇ ਨਾਲ ਸਾਰੇ ਚੱਲਣਾ ਚਾਹੁੰਦੇ ਆ, ਪਰਮੇਸ਼ਵਰ ਦੇ ਨਾਲ ਸਾਰੇ ਚੱਲਣਾ ਚਾਹੁੰਦੇ ਆ, ਪਰ ਪਾਪ ਨੂੰ ਨਹੀਂ ਛੱਡਦੇ, ਹਨਾ? ਪਾਪ ਛੱਡੋਗੇ ਤਾਂ ਹੀ ਪਰਮੇਸ਼ਰ ਦੇ ਨਾਲ ਚੱਲ ਪਾਓਗੇ। ਜੇ ਅਸੀਂ ਪਾਪ ਨਹੀਂ ਛੱਡਦੇ ਤਾਂ ਅਸੀਂ ਪਰਮੇਸ਼ਰ ਦੇ ਨਾਲ ਨਹੀਂ ਚੱਲ ਚੱਲ ਸਕਦੇ। ਹਾਲੇਲੂਇਆ। ਤੋ ਅੱਗੇ ਲਿਖਿਆ, ਕਹਿੰਦਾ ਨੂਹ ਦੇ ਤਿੰਨ ਪੁੱਤਰ ਸਨ, ਅਰਥਾਤ ਸ਼ੇਮ ਸ਼ੇਮ ਔਰ ਹਾਮ ਔਰ ਜਾਫਿਤ। ਉਹਦੇ ਤਿੰਨ ਬੇਟੇ ਸੀਗੇ। ਇੱਕ ਦਾ ਨਾਂ ਸ਼ੇਮ ਸੀ, ਇੱਕ ਦਾ ਇੱਕ ਦਾ ਨਾਂ ਹਾਮ ਸੀ ਔਰ ਔਰ ਇੱਕ ਦਾ ਨਾਂ ਕੀ ਯਾਫਤ ਸੀ। ਧਰਤੀ ਪਰਮੇਸ਼ਵਰ ਦੇ ਅੱਗੇ ਵਿਗੜੀ ਹੋਈ ਸੀ। ਮਤਲਬ ਕਿ ਧਰਤੀ ਅੱਜ ਵੀ ਜੇ ਤੁਸੀਂ ਦੇਖੋਗੇ ਨਾ ਦੁਨੀਆ ਦੇ ਉੱਤੇ, ਅੱਜ ਵੀ ਜਿਹੜੀ ਧਰਤੀ ਆ ਉਹ ਮਤਲਬ ਕਿ ਸੌ ਚੋਂ ਪਝੱਤਰ ਪਰਸੈਂਟ ਵਿਗੜੀ ਹੋਈ ਆ। ਅੱਜ ਵੀ ਅੱਜ ਵੀ ਜਿਹੜੇ ਲੋਕ ਆ ਉਹ ਪਰਮੇਸ਼ਰ ਦਾ ਨਾਮ ਲੈਣਾ ਪਸੰਦ ਨਹੀਂ ਕਰਦੇ। ਹਾਲੇਲੂਇਆ।
ਹਨਾ? ਕੀ ਕਹਿੰਦਾ? ਕਹਿੰਦਾ ਧਰਤੀ ਪਰਮੇਸ਼ਵਰ ਦੇ ਪਰਮੇਸ਼ਵਰ ਦੇ ਅੱਗੋਂ ਵਿਗੜੀ ਹੋਈ ਸੀ ਔਰ ਧਰਤੀ ਜ਼ੁਲਮ ਨਾਲ ਭਰੀ ਹੋਈ ਸੀ। ਧਰਤੀ ਉੱਤੇ ਜ਼ੁਲਮ ਹੀ ਜ਼ੁਲਮ ਸੀ, ਕਤਲੇਆਮ, ਹਨਾ, ਈਰਖਾ, ਵਿਰੋਧ, ਕਿਸੇ ਨੇ ਕਿਸੇ ਨੂੰ ਮਾਰਤਾ, ਕਿਸੇ ਨੇ ਕਿਸੇ ਨੂੰ ਮਾਰਤਾ, ਹਨਾ। ਤੋ ਕਹਿੰਦਾ ਧਰਤੀ ਜਿਹੜੀ ਸੀ, ਕਹਿੰਦਾ ਧਰਤੀ ਜ਼ੁਲਮ ਨਾਲ ਭਰੀ ਹੋਈ ਸੀ। ਤਾਂ ਪਰਮੇਸ਼ਰ ਨੇ ਧਰਤੀ ਨੂੰ ਡਿੱਠਾ ਅਤੇ ਵੇਖੋ ਉਹ ਵਿਗੜੀ ਹੋਈ ਸੀ। ਪਰਮੇਸ਼ਰ ਨੇ ਨਿਗਾਹ ਮਾਰੀ ਧਰਤੀ ਵੱਲ, ਉਹਨੇ ਦੇਖਿਆ ਕਿ ਜਿਹੜੀ ਧਰਤੀ ਆ ਉਹ ਤਾਂ ਵਿਗੜੀ ਹੋਈ ਆ, ਵਿਗੜੀ ਹੋਈ ਸੀ। ਕਿਉਂ ਜੋ ਸਾਰੇ ਸ਼ਰੀਰਾਂ ਨੇ, ਕਹਿੰਦਾ ਕਿਉਂ ਜੋ ਸਾਰੇ ਸ਼ਰੀਰਾਂ ਨੇ ਆਪਣੇ ਮਾਰਗਾਂ ਨੂੰ ਧਰਤੀ ਧਰਤੀ ਉੱਤੋਂ ਵਿਗਾੜ ਲਿਆ ਸੀ। ਮਤਲਬ ਕਿ ਹਰ ਇੱਕ ਆਪਣੀ ਸਮਝ ਦੇ ਹਿਸਾਬ ਦੇ ਨਾਲ, ਆਪਣੀ ਮਤਲਬ ਕਿ ਦਿਮਾਗ ਦੇ ਨਾਲ, ਆਪਣੀ ਮਤਲਬ ਕਿ ਸੁੱਧ ਬੁੱਧ ਦੇ ਨਾਲ ਚੱਲਦਾ ਸੀ। ਇਸ ਕਰਕੇ ਲੋਕ ਜਿਹੜੇ ਸੀ ਧਰਤੀ ਤੋਂ ਕੀ ਕਰ ਹੋ ਗਏ ਸੀ? ਵਿਗੜ ਗਏ ਸੀ। ਹਾਲੇਲੂਇਆ। ਵਿਗਾੜ ਲਿਆ ਸੀ। ਸੋ ਪਰਮੇਸ਼ਰ ਨੇ ਨੂਹ ਨੂੰ ਆਖਿਆ ਕਿ ਸਬਰਤ ਸਬਤ ਸਰੀਰਾਂ ਦੇ ਅੰਤਕਾਲ ਮੇਰੇ ਸਾਹਮਣੇ ਮੇਰੇ ਸਾਹਮਣੇ ਇਸ ਲਈ ਆ ਗਿਆ ਹੈ ਕਿ ਧਰਤੀ ਉਹਨਾਂ ਦੇ ਕਾਰਨ ਜ਼ੁਲਮ ਨਾਲ ਭਰ ਗਈ ਹੈ। ਪਰਮੇਸ਼ਰ ਕਹਿੰਦਾ ਕਿ ਸਰਬਤ ਸਰਬਤ ਸਰੀਰਾਂ ਦਾ ਕਹਿੰਦਾ ਅੰਤਕਾਲ, ਮਤਲਬ ਕਿ ਮੈਂ ਹੁਣ ਪਰਮੇਸ਼ਰ ਕਹਿੰਦਾ ਕਿ ਮੈਂ ਸਾਰੇ ਸਰੀਰਾਂ ਦਾ ਕੀ ਕਰ ਦਿਆਂਗਾ? ਅੰਤ ਕਰ ਦਿਆਂਗਾ, ਇਹਨਾਂ ਨੂੰ ਖਤਮ ਕਰ ਦਿਆਂਗਾ। ਅੰਤਕਾਲ ਮੇਰੇ ਸਾਹਮਣੇ ਕਹਿੰਦਾ ਇਸ ਲਈ ਆ ਗਿਆ ਹੈ ਕਿ ਧਰਤੀ ਉਹਨਾਂ ਦੇ, ਕਹਿੰਦਾ ਉਹਨਾਂ ਦੇ ਕਾਰਨ ਧਰਤੀ ਜਿਹੜੀ ਆ ਜ਼ੁਲਮ ਨਾਲ ਕਹਿੰਦਾ ਭਰ ਗਈ ਹੈ। ਵੇਖ ਮੈਂ ਉਹਨਾਂ ਨੂੰ ਧਰਤੀ ਦੇ, ਕਹਿੰਦਾ ਵੇਖ ਵੇਖ ਮੈਂ ਉਹਨਾਂ ਨੂੰ ਧਰਤੀ ਦੇ ਸੰਗ ਨਾਸ਼ ਕਰਾਂਗਾ। ਪਰਮੇਸ਼ਰ ਕਹਿੰਦਾ ਦੇਖ ਮੈਂ ਉਹਨਾਂ ਨੂੰ ਧਰਤੀ ਦੇ ਨਾਲ ਨਾਸ਼ ਕਰ ਦਿਆਂਗਾ, ਖਤਮ ਕਰ ਦਿਆਂਗਾ। ਮੈਂ ਤੁਹਾਨੂੰ ਤਾਂ ਹੀ ਦੱਸਿਆ ਮੇਰੇ ਅਜ਼ੀਜ਼ੋ, ਰੱਬ ਦੇ ਪਿਆਰਿਓ, ਕਿ ਜਿਹੜੇ ਲੋਕ ਆ, ਜਿਹੜੀ ਇਹ ਧਰਤੀ ਆ, ਜਿਹੜੇ ਇਨਸਾਨ ਆ, ਇਹ ਦੁਨੀਆ ਦੁਬਾਰੇ ਇੱਕ ਵਾਰੀ ਪਹਿਲਾਂ ਖਤਮ ਹੋ ਚੁੱਕੀ ਆ। ਇਹ ਦੁਨੀਆ ਦੁਨੀਆ ਦੂਸਰੀ ਵਾਰ ਚੱਲ ਰਹੀ ਆ। ਸਕੋਂਦੋ ਬੋਲਤਾ। ਹਾਲੇਲੂਇਆ। ਕਹਿੰਦਾ ਲਿਖਿਆ, ਕਹਿੰਦਾ ਵੇਖ ਮੈਂ ਉਹਨਾਂ ਨੂੰ ਧਰਤੀ ਦੇ ਸੰਗ ਨਾਸ਼ ਕਰਾਂਗਾ। ਤੂੰ ਆਪਣੇ ਲਈ ਇੱਕ ਕਿਸ਼ਤੀ ਗੋਫਰ ਦੀ ਲੱਕੜੀ ਤੋਂ ਬਣਾ, ਤੂੰ ਕਿਸ਼ਤੀ ਵਿੱਚ ਕੋਠੜੀਆਂ ਬਣਾਈਂ। ਮਤਲਬ ਕਿ ਪਰਮੇਸ਼ਰ ਕਹਿੰਦਾ ਕਿ ਤੂੰ ਆਪਣੇ ਲਈ ਇੱਕ ਕਿਸ਼ਤੀ, ਵੱਡਾ ਸਾਰਾ ਕਹਿੰਦਾ ਜਹਾਜ਼ ਬਣਾ, ਔਰ ਉਹਦੇ ਵਿੱਚ ਕੀ ਉਹਦੇ ਵਿੱਚ ਕੀ ਕਹਿੰਦਾ ਕੋਠੜੀਆਂ ਬਣਾਈਂ। ਮਤਲਬ ਕਿ ਪਰਮੇਸ਼ਰ ਨੇ ਨੂਹ ਜਿਹੜਾ ਸੀ, ਖੁਦਾ ਨੇ ਨੂਹ ਨੂੰ ਬਚਾਉਣ ਦੀ ਪਲੈਨਿੰਗ ਕੀਤੀ। ਪਰਮੇਸ਼ਰ ਨੇ ਨੂਹ ਨੂੰ ਬਚਾਇਆ, ਉਹਦੇ ਨਾਲ ਉਹਦੇ ਤਿੰਨ ਜਿਹੜੇ ਬੱਚੇ ਸੀ ਉਹਨਾਂ ਨੂੰ ਬਚਾਇਆ, ਹਨਾ। ਔਰ ਪਰਮੇਸ਼ਰ ਨੇ ਕੀ ਕੀਤਾ? ਉਹਨੂੰ ਦੱਸਿਆ ਕਿ ਤੂੰ ਕਿਸ ਤਰ੍ਹਾਂ ਕਿਸ਼ਤੀ ਨੂੰ ਬਣਾਉਣਾ ਹੈ, ਹਨਾ। ਔਰ ਪਰਮੇਸ਼ਰ ਕਹਿੰਦਾ ਕਿ ਮੈਂ ਚਾਲੀ ਦਿਨ ਚਾਲੀ ਰਾਤ ਮੀਂਹ ਵਰਾਵਾਂਗਾ।
ਚਾਲੀ ਦਿਨ ਚਾਲੀ ਰਾਤ ਕਹਿੰਦਾ ਮੀਂਹ ਵਰਾਵਾਂਗਾ ਔਰ ਮੈਂ ਕਹਿੰਦਾ ਦੁਨੀਆ ਨੂੰ ਵੀ ਕਰ ਦਿਆਂਗਾ, ਨਸ਼ਟ ਕਰ ਦਿਆਂਗਾ, ਖਤਮ ਕਰ ਦਿਆਂਗਾ। ਮੇਰੇ ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਖੁਦਾਵੰਦ ਨੇ ਖੁਦਾਵੰਦ ਨੇ ਮੁੜ ਦੁਨੀਆ ਬਣਾਈ, ਹਨਾ। ਜਦੋਂ ਅਸੀਂ ਸੱਤ ਦੇ ਛੇ ਵਚਨ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਉਹਦੇ ਵਿੱਚ ਜਦੋਂ ਸੱਤ ਦੇ ਇੱਕ ਤੋਂ ਹੀ ਤੁਸੀਂ ਪੜ੍ਹਦੇ ਹੋ, ਉਹਦੇ ਵਿੱਚ ਲਿਖਿਆ ਕਹਿੰਦਾ, ਫਿਰ ਯਹੋਵਾ ਨੇ ਨੂਹ ਨੂੰ ਆਖਿਆ ਕਿ ਤੂੰ ਔਰ ਤੇਰਾ ਸਾਰਾ ਟੱਬਰ ਕਿਸ਼ਤੀ ਵਿੱਚ ਜਾਓ। ਜਦੋਂ ਕਿਸ਼ਤੀ ਬਣਾ ਦਿੱਤੀ, ਜਦੋਂ ਬਣ ਕੇ ਤਿਆਰ ਹੋ ਗਈ, ਪਰਮੇਸ਼ਰ ਨੇ ਨੂਹ ਨੂੰ ਹੁਕਮ ਦਿੱਤਾ, ਕਹਿੰਦਾ ਤੂੰ ਤੇ ਤੇਰਾ ਟੱਬਰ ਜਿਹੜਾ ਆ, ਤੇਰੇ ਬਾਲ ਬੱਚੇ ਕਿਸ਼ਤੀ ਦੇ ਵਿੱਚ ਜਾਓ, ਕਿਉਂ ਜੋ ਮੈਂ ਤੈਨੂੰ ਆਪਣੇ ਅੱਗੇ ਇਸ ਪੀੜ੍ਹੀ ਵਿੱਚ ਧਰਮੀ ਵੇਖਿਆ। ਕਿਉਂਕਿ ਪਰਮੇਸ਼ਰ ਕਹਿੰਦਾ ਕਿ ਮੈਂ ਦੁਨੀਆ ਦੇ ਨਾਲ ਤੈਨੂੰ ਖਤਮ ਨਹੀਂ ਕਰਨਾ ਚਾਹੁੰਦਾ, ਕਿਉਂਕਿ ਮੈਂ ਤੈਨੂੰ ਆਪਣੀ ਨਜ਼ਰ ਦੇ ਵਿੱਚ ਇੱਕ ਧਰਮੀ ਦੇਖਿਆ, ਕਿਉਂਕਿ ਤੂੰ ਆਪਣੀ ਪੀੜ੍ਹੀ ਵਿੱਚ ਇੱਕ ਸੰਪੂਰਨ ਮਨੁੱਖ ਸੀਗਾ, ਹਨਾ। ਇਸ ਕਰਕੇ ਪਰਮੇਸ਼ਰ ਕਹਿੰਦਾ ਤੇਰਾ ਸਾਰਾ ਟੱਬਰ ਕਿਸ਼ਤੀ ਵਿੱਚ, ਕਹਿੰਦਾ ਤੇਰਾ ਸਾਰਾ ਟੱਬਰ ਕਿਸ਼ਤੀ ਵਿੱਚ ਜਾਓ, ਕਿਉਂ ਜੋ ਮੈਂ ਤੈਨੂੰ ਆਪਣੇ ਅੱਗੇ ਇਸ ਪੀੜ੍ਹੀ ਵਿੱਚ ਧਰਮੀ ਵੇਖਿਆ। ਸਾਰੇ ਸ਼ੁੱਧ, ਸਾਰੇ ਕਹਿੰਦਾ ਸ਼ੁੱਧ ਪਸ਼ੂਆਂ ਵਿੱਚੋਂ ਸੱਤ ਸੱਤ ਆਪਣੇ ਨਾਲ ਲੈ ਲੈ, ਨਰ ਔਰ ਉਹਨਾਂ ਦੀਆਂ ਨਾਰੀਆਂ। ਕਹਿੰਦਾ ਸੱਤ ਸ਼ੁੱਧ ਪਸ਼ੂਆਂ ਵਿੱਚੋਂ ਸੱਤ ਸੱਤ, ਸੱਤ ਸੱਤ ਕਹਿੰਦਾ ਸੱਤ ਸੱਤ ਆਪਣੇ ਨਾਲ ਲੈ, ਨਰ ਔਰ ਉਹਨਾਂ ਦੀਆਂ ਨਾਰੀਆਂ। ਹਾਲੇਲੂਇਆ, ਨਾਰੀਆਂ। ਅਤੇ ਅਸ਼ੁੱਧ ਪਸ਼ੂਆਂ ਵਿੱਚੋਂ ਦੋ ਦੋ ਨਰ ਔਰ ਉਹਨਾਂ ਦੀਆਂ ਨਾਰੀਆਂ, ਅਤੇ ਆਕਾਸ਼ ਦੇ ਪੰਛੀਆਂ ਵਿੱਚੋਂ ਸੱਤ ਸੱਤ ਨਰ ਨਾਰੀਆਂ ਲੈ, ਤਾਂ ਜੋ ਸਾਰੀ ਧਰਤੀ ਉੱਤੇ ਅੰਸ਼ ਜਿਉਂਦੀ ਰਹੇ। ਕਹਿੰਦਾ ਕਿਉਂਕਿ ਪਰਮੇਸ਼ਰ ਵੀ ਚਾਹੁੰਦਾ ਨਹੀਂ ਸੀ ਦੁਨੀਆ ਨੂੰ ਖਤਮ ਕਰਨਾ, ਪਰ ਲੋਕਾਂ ਦੀ ਬੁਰਾਈ ਇੰਨੀ ਕੁ ਵੱਧ ਚੁੱਕੀ ਸੀ ਕਿ ਖੁਦਾ ਨੂੰ ਤੁਸੀਂ ਤਾਂ ਮੈਂ ਡਿਸੀਜਨ ਲੈਣ ਦੇ ਲਈ ਮਜਬੂਰ ਕਰ ਦਿੱਤਾ। ਠੀਕ ਹੈ ਜੀ। ਤਾਂ ਜਿੱਦਾਂ ਹੀ ਖੁਦਾ ਨੇ ਡਿਸੀਜਨ ਲਿਆ, ਫਿਰ ਵੀ ਖੁਦਾ ਨੇ ਨੂਹ ਦੇ ਵੱਲ ਵੇਖਿਆ, ਉਹਦੇ ਪਰਿਵਾਰ ਦੇ ਵੱਲ ਵੇਖਿਆ। ਪਰਮੇਸ਼ਰ ਨੇ ਨੂਹ ਨੂੰ ਕਿਹਾ ਕਿ ਮੈਂ ਤੈਨੂੰ ਖਤਮ ਨਹੀਂ ਕਰਨਾ ਚਾਹੁੰਦਾ, ਮੈਂ ਚਾਹੁੰਦਾ ਹੈ ਕਿ ਜਿਹੜੀ ਦੁਬਾਰੇ ਦੁਨੀਆ ਬਣਾਈ ਜਾਏ ਉਹ ਤੇਰੇ ਤੋਂ ਉਤਪੰਨ ਕੀਤੇ ਜਾਣ, ਹਨਾ, ਉਤਪੰਨ ਕੀਤੀ ਜਾਏ। ਲਿਖਿਆ ਕਹਿੰਦਾ ਸੱਤ ਸੱਤ ਨਰ ਨਾਰੀਆਂ ਲੈ, ਤਾਂ ਜੋ ਸਾਰੀ ਧਰਤੀ ਉੱਤੇ ਅੰਸ਼ ਜਿਉਂਦੀ ਰਹੇ, ਕਿਉਂਕਿ ਸੱਤ ਦਿਨ ਅਜੇ ਬਾਕੀ ਹਨ। ਕਹਿੰਦਾ ਸੱਤ ਦਿਨ ਹਲੇ ਬਾਕੀ ਹਨ, ਤਾਂ ਤਾਂ ਮੈਂ ਧਰਤੀ ਉੱਤੇ ਚਾਲੀ ਦਿਨ ਔਰ ਚਾਲੀ ਰਾਤ ਮੀਂਹ ਵਰਾ ਵਰਾਉਣ ਵਾਲਾ ਹਾਂ, ਅਤੇ ਮੈਂ ਸਰਬੱਤ ਜਾਨਾਂ ਨੂੰ ਜੋ ਮੈਂ ਬਣਾਈਆਂ ਹਨ ਜ਼ਮੀਨ ਦੇ ਉੱਤੋਂ ਮਿਟਾ ਦਿਆਂਗਾ। ਤਾਂ ਜਿਵੇਂ ਯਹੋਵਾ ਨੇ ਆਗਿਆ ਦਿੱਤੀ, ਨੂਹ ਨੇ ਸਭੇ ਕੁਝ ਤਿਵੇਂ ਕੀਤਾ।
ਕਹਿੰਦਾ ਮੈਂ ਸਰਬੱਤ, ਕਹਿੰਦਾ ਜਿਹੜੀਆਂ ਜਾਨਾਂ ਬਣਾਈਆਂ ਆ, ਕਹਿੰਦਾ ਮੈਂ ਇਹਨਾਂ ਨੂੰ ਕੀ ਕਰ ਦਿਆਂਗਾ? ਖਤਮ ਕਰ ਦਿਆਂਗਾ। ਤਾਂ ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਮੇਰਾ ਜਿਹੜਾ ਅੱਜ ਦਾ ਮੈਸੇਜ ਸੀਗਾ, ਮੇਰਾ ਮੈਸੇਜ ਇਹੀ ਸੀ, ਕਿਉਂ ਜੋ ਦਿਨ ਬੁਰੇ ਆ, ਸਮੇਂ ਨੂੰ ਆਪਣੇ ਲਈ ਕੀ ਬਣਾਓ? ਲਾਭਦਾਇਕ ਬਣਾਓ। ਹਾਲੇਲੂਇਆ। ਇਹ ਦੁਨੀਆ ਇੱਕ ਵਾਰੀ ਖਤਮ ਹੋ ਚੁੱਕੀ ਆ, ਇਹ ਦੂਸਰੀ ਵਾਰੀ ਖਤਮ ਹੋਏਗੀ। ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ, ਲਓ ਜੀ ਜਲ ਪਰਲੋ ਆ ਜਾਣੀ, ਜਲ ਪਰਲੋ ਆ ਜਾਣੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਲ ਪਰਲੋ ਆ ਚੁੱਕੀ ਆ। ਹੁਣ ਜਲ ਪਰਲੋ ਨਹੀਂ ਆਉਣੀ, ਹੁਣ ਸਿਰਫ ਆਸਮਾਨ ਤੋਂ ਗੰਧਕ ਡਿੱਗਣੀ ਆ, ਅੱਗ ਡਿੱਗਣੀ ਆ। ਜਿਸ ਤਰ੍ਹਾਂ ਇੱਕ ਸ਼ਹਿਰ ਦਾ ਨਾਮ ਮੈਂ ਤੁਹਾਨੂੰ ਦੱਸਿਆ ਸੀ, ਸਦੋਮ ਤੇ ਅਮੋਰਾ ਸ਼ਹਿਰ ਦੇ ਬਾਰੇ, ਜਦੋਂ ਤੁਸੀਂ ਪਵਿੱਤਰ ਬਾਈਬਲ ਦੇ ਵਿੱਚ ਪੜ੍ਹੋਗੇ, ਉਸ ਸ਼ਹਿਰ ਨੂੰ ਪਰਮੇਸ਼ਰ ਨੇ, ਉਸ ਸ਼ਹਿਰ ਦੇ ਲੋਕਾਂ ਨੂੰ ਪਰਮੇਸ਼ਰ ਨੇ ਅੱਗ ਦੇ ਨਾਲ ਕੀ ਕਰ ਦਿੱਤਾ? ਖਤਮ ਕਰ ਦਿੱਤਾ। ਹਾਲੇਲੂਇਆ, ਹਨਾ? ਤੋ ਦਿਨ ਬੁਰੇ ਆ, ਸਮੇਂ ਨੂੰ ਆਪਣੇ ਲਈ ਲਾਭਦਾਇਕ ਬਣਾਓ। ਪਰਮੇਸ਼ਵਰ ਤੁਹਾਨੂੰ ਇਸ ਵਚਨ ਦੇ ਦੁਆਰਾ ਬੜੀ ਆਸ਼ੀਸ਼, ਬੜੀ ਬਰਕਤ ਦੇਵੇ। ਸਭ ਨੂੰ ਜੈ ਮਸੀਹ ਦੀ, ਗੋਡ ਬਲੈਸ you. ਆਈਏ ਇੱਕ ਛੋਟੀ ਜਿਹੀ ਪ੍ਰਾਰਥਨਾ ਕਰਦੇ ਹਾਂ, ਫਿਰ ਤੁਹਾਡੇ ਤੋਂ ਵਿਦਾ ਲਵਾਂਗਾ ਵਿਦਾ ਲਵਾਂਗੇ। ਹਾਲੇਲੂਇਆ। ਪਿਆਰੇ ਪ੍ਰੇਮੀ ਸਵਰਗੀ ਪਿਤਾ, ਮੈਂ ਤੇਰਾ ਧੰਨਵਾਦ ਕਰਦਾ, ਮੈਂ ਤੇਰਾ ਸ਼ੁਕਰ ਕਰਦਾ ਮੇਰੇ ਪ੍ਰਭੂ ਜੀ। ਸੱਚਮੁੱਚ ਤੁਸੀਂ ਮਹਾਨ ਹੋ, ਸਰਬ ਸ਼ਕਤੀਮਾਨ, ਸਰਬ ਵਿਆਪੀ, ਸਰਬ ਗਿਆਨੀ ਪਰਮੇਸ਼ਵਰ ਪਿਤਾ। ਮੈਂ ਆਤਮਾ ਸੱਚਾਈ ਨਾਲ ਇੱਕ ਮਨ ਚਿੱਤ ਹੋ ਕੇ ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦਾ ਪਿਤਾ। ਮੈਂ ਵਿਸ਼ਵਾਸ ਕਰਦਾ ਕਿ ਤੇਰੇ ਵਚਨ 'ਚ ਲਿਖਿਆ, ਤੂੰ ਕਹਿ ਤੂੰ ਨਿਰਾ ਤਕੜਾ ਹੋ, ਵੱਡਾ ਸਾਰਾ ਹੌਸਲਾ ਰੱਖ, ਜਿੱਥੇ ਕਿਤੇ ਵੀ ਤੂੰ ਜਾਏਗਾ ਤੇਰਾ ਬੋਲਬਾਲਾ ਹੋ ਜਾਏਗਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ, ਅਸੀਂ ਜਿੱਥੇ ਵੀ ਜਾਈਏ ਖੁਦਾਵੰਦਾ, ਜਿਸ ਵੀ ਪਰਮੇਸ਼ਰ ਕੰਮ ਨੂੰ ਹੱਥ ਪਾਈਏ ਔਰ ਜੋ ਵੀ ਕੰਮ ਅਸੀਂ ਕਰੀਏ ਪਿਤਾ, ਉਸ ਕੰਮ ਦੇ ਵਿੱਚ ਬਰਕਤ ਆਏ, ਆਸ਼ੀਸ਼ ਆਏ ਪਰਮੇਸ਼ਰ, ਔਰ ਉਸ ਕੰਮ ਦੇ ਜ਼ਰੀਏ ਖੁਦਾਵੰਦ ਤੇਰੇ ਨਾਮ ਨੂੰ ਮਹਿਮਾ, ਤੇਰੇ ਨਾਮ ਨੂੰ ਇੱਜ਼ਤ, ਤੇਰੇ ਨਾਮ ਨੂੰ ਜਲਾਲ ਮਿਲ ਪਾਏ ਮੇਰੇ ਪਰਮੇਸ਼ਰ ਪ੍ਰਭੂ। ਜਿੰਨੇ ਵੀ ਭੈਣ ਭਾਈ ਪਰਮੇਸ਼ਰ ਇਸ ਵੀਡੀਓ ਨੂੰ ਵੇਖਣ ਪਿਤਾ, ਆਸ਼ੀਸ਼ਿਤ ਹੋਣ ਪਿਤਾ, ਬਾਈ ਫੇਥ ਰਾਈਟ ਨਾਓ ਪਿਤਾ। ਖੁਦਾਵੰਦ ਉਹਨਾਂ ਦੀਆਂ ਤਮਾਮ ਬਿਮਾਰੀਆਂ ਜਾਂਦੀਆਂ ਰਹਿਣ ਪਿਤਾ। ਪ੍ਰਭੂ ਜੀ, ਜੇ ਕਿਸੇ ਕੋਲ ਕੰਮ ਨਹੀਂ ਹੈ, ਤੁਸੀਂ ਉਹਨੂੰ ਕੰਮ ਮੁਹੱਈਆ ਕਰਵਾ ਕੇ ਦਿਓ ਰਾਈਟ ਨਾਓ ਪਵਿੱਤਰ ਆਤਮਾ ਜੀ। ਪਰਮੇਸ਼ਰ ਹਰ ਤਰ੍ਹਾਂ ਦੀ ਬਿਮਾਰੀ ਉਹਨਾਂ ਦੀਆਂ ਬੋਡੀਆਂ, ਉਹਨਾਂ ਦੀਆਂ ਜ਼ਿੰਦਗੀਆਂ ਨੂੰ ਛੱਡ ਕੇ ਜਾਂਦੀ ਰਹੇ ਬਾਈ ਫੇਥ ਰਾਈਟ ਨਾਓ ਪਵਿੱਤਰ ਆਤਮਾ ਜੀ। ਖੁਦਾਵੰਦ ਤੁਸੀਂ ਦਇਆ ਕਰੋ, ਕਿਰਪਾ ਕਰੋ, ਬੜਾ ਹੀ ਅਨੁਗ੍ਰਹਿ ਕਰੋ ਪਿਤਾ। ਇਸ ਸਰਮਨ ਨੂੰ ਪਿਤਾ ਜੋ ਵੀ ਭੈਣ ਭਾਈ ਸੁਣੇ ਪਿਤਾ ਪਰਮੇਸ਼ਰ, ਉਹ ਆਸ਼ੀਸ਼ਿਤ ਹੋ ਜਾਏ ਤੇਰੇ ਪਿਆਰੇ ਬੇਟੇ ਯੀਸ਼ੂ ਦੇ ਨਾਮ ਦੇ ਵਿੱਚ ਪਿਤਾ। ਦਇਆ ਕਰੋ, ਕਿਰਪਾ ਕਰੋ, ਵੱਡਾ ਅਨੁਗ੍ਰਹਿ ਕਰੋ, ਯਿਸੂ ਮਸੀਹ ਦੇ ਨਾਮ ਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ। ਸੋ ਸਭ ਨੂੰ ਜੈ ਮਸੀਹ ਦੀ, ਗੋਡ ਬਲੈਸ you. ਫਿਰ ਮਿਲਾਂਗੇ।